ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਓ ਤੁਹਾਨੂੰ ਅਸੀਂ ਨਵੀਂ ਕਲੈਕਸ਼ਨ ਦਿਖਾਉਂਦੇ ਹਾਂ ਜੀ। punjabiculture ਦੇ ਸੂਟ ਨੇ ਫੁਲਕਾਰੀ ਵਰਕ ਦੇ। ਆ ਦੇਖੋ ਜੀ, ਇਹ ਮੈਰੂਨ ਕਲਰ ਹੈ ਜੀ। ਇਹਦਾ ਸਾਰਾ ਬਾਰਡਰ ਤੇ ਕੰਮ ਹੋਇਆ ਹੋਇਆ ਜੀ ਘੇਰੇ ਤੇ। ਨੈਚੁਰਲ ਕਰੇਪ ਦਾ ਕੱਪੜਾ ਹੈ ਜੀ ਸਾਰਾ ਇਹਦਾ। ਆ ਦੇਖੋ ਜੀ, ਇਹਦੇ ਸਾਰੇ ਉੱਪਰ ਅਸੀਂ ਛੋਟੇ ਛੋਟੇ ਫਲਾਰ ਦਿੱਤੇ ਹੋਏ ਨੇ ਜੀ। ਸਾਰਾ ਹੈਂਡ ਵਰਕ ਦਾ ਕੰਮ ਹੈ। ਇਹ ਵਾਲਾ ਜਿਹੜਾ ਇਹਦਾ ਨੀਚੇ ਹੈ ਜੀ, ਇਹਦਾ ਘੇਰਾ ਬਣਿਆ ਹੋਇਆ ਸਾਰਾ ਹੈਵੀ, ਪੂਰਾ ਹੱਥ ਦਾ ਕੰਮ ਹੈ ਜੀ। ਆ ਦੇਖੋ, ਤੁਹਾਨੂੰ ਬੈਕ ਤੋਂ ਵੀ ਦਿਖਾ ਦਿੰਨੇ ਆ। ਸਾਰਾ ਪੂਰੀ ਸਫਾਈ ਨਾਲ ਕੰਮ ਕੀਤਾ ਹੋਇਆ ਜੀ। ਇਹਦੀਆਂ ਬਾਜੂ ਨੇ ਜੀ, ਬਾਜੂ ਤੇ ਵੀ ਅਸੀਂ ਤੁਹਾਡੇ ਛੋਟੇ ਛੋਟੇ ਫਲਾਰ ਬਣਾਏ ਹੋਏ ਨੇ ਜੀ। ਘੇਰੇ ਤੇ ਆਪਾਂ ਸਾਰਾ ਕੰਮ ਕੀਤਾ ਜੀ। ਵੇਖੋ ਕਲਰ ਅਸੀਂ ਕਿਵੇਂ ਸੋਹਣੇ ਸੋਹਣੇ ਲਾ ਕੇ ਸਜਾ ਕੇ ਅਸੀਂ ਬਣਾਏ ਹੋਏ ਨੇ ਜੀ ਸਾਰੇ। ਸਾਰਾ ਦੇਖੋ ਕਿੰਨਾ ਪਿਆਰਾ ਤੇ ਕਿੰਨਾ ਸੋਹਣਾ ਲੱਗਦਾ ਜੀ। ਇਹ ਮੈਰੂਨ ਕਲਰ ਹੈ ਜੀ। ਇਹਦੇ ਨਾਲ ਦੁਪੱਟਾ ਹੈਗਾ ਜੀ ਆਪਣਾ ਚਨੌਣ ਦਾ। ਦੁਪੱਟਾ ਵੀ ਬਹੁਤ ਸੋਹਣਾ ਬਣਾਇਆ ਜੀ ਅਸੀਂ। ਇਹ ਦੇਖੋ ਜੀ, ਸੌਰੀ, ਆਹ ਦੇਖੋ ਜੀ, ਇਹਦੇ ਪੂਰੇ ਪੱਲੇ ਅਸੀਂ ਹੈਵੀ ਬਣਾਏ ਨੇ ਜੀ ਦੁਪੱਟੇ ਦੇ। ਫੋਰ ਸਾਈਡਰ ਇਹਦੇ ਥੋੜੀ ਵੇਲ ਦਿੱਤੀ ਹੋਈ ਹੈ ਜੀ। ਵਿੱਚ ਅਸੀਂ ਸਾਰੇ ਫਲਾਰ ਪਾਏ ਨੇ ਜੀ। ਦੁਪੱਟੇ ਨੂੰ ਹਜੇ ਫਿਨਿਸ਼ਿੰਗ ਦੇਣੀ ਹੈ ਜੀ ਅਸੀਂ। ਆਹ ਦੇਖੋ ਕਿੰਨਾ ਪਿਆਰਾ ਤੇ ਕਿੰਨਾ ਸੋਹਣਾ ਦੁਪੱਟਾ ਹੈ ਜੀ। ਪੂਰਾ ਹੈਵੀ ਸੂਟ ਹੈ ਜੀ। ਅਗਲਾ ਕਲਰ ਆਪਣੇ ਕੋਲ ਆ ਗਿਆ ਜੀ ਰਾਣੀ ਸ਼ੇਡ। ਇਹਦੇ ਵੀ ਸਾਰੇ ਉੱਪਰ ਤੱਕ ਛੋਟੇ ਛੋਟੇ ਫਲਾਰ ਨੇ ਜੀ। ਇਹਦਾ ਵੀ ਕਲਰ ਘੇਰਾ ਜਿਹੜਾ ਬਹੁਤ ਹੈਵੀ ਬਣਿਆ ਹੋਇਆ ਹੈ ਜੀ। ਇਹ ਆਪਾਂ ਪੂਰਾ ਸੰਘਣਾ ਬਣਾਇਆ ਹੋਇਆ। ਦੇਖੋ ਇਹਦੇ ਵੀ ਕਲਰ ਬਹੁਤ ਹੀ ਸੋਹਣੇ ਲਾਏ ਹੋਏ ਨੇ ਜੀ। ਇਹਦਾ ਘੇਰਾ ਆ ਗਿਆ ਜੀ, ਇਹਦੀਆਂ ਬਾਜੂ ਆ ਗਈਆਂ ਜੀ। ਬਾਜੂ ਵੀ ਇਹਦੀਆਂ ਪੂਰੀਆਂ ਹੈਵੀ ਨੇ। ਆ ਦੇਖੋ, ਇਹ ਬਾਜੂ ਆ ਗਈਆਂ ਜੀ ਆਪਣੀਆਂ। ਇਹ ਰਾਣੀ ਸ਼ੇਡ ਜੀ, ਇਹ ਵੀ ਕਰੇਪ ਤੇ ਬਣਾਇਆ ਹੋਇਆ ਜੀ ਆਪਾਂ। ਇਹ ਬਾਜੂ ਬਣੀਆਂ ਹੋਈਆਂ ਨੇ ਜੀ ਇਹਦੀਆਂ। ਪੂਰਾ ਇਹਦਾ ਬਾਂਹ ਤੇ ਵਰਕ ਹੈ ਜੀ। ਇਹਦੇ ਨਾਲ ਜਿਹੜਾ ਦੁਪੱਟਾ ਬਣਾਇਆ ਜੀ, ਇਹ ਆਪਾਂ ਪੂਰਾ ਹੈਵੀ ਹੈ ਜੀ। ਇਹ ਵੀ ਇਹਦਾ ਦੁਪੱਟਾ ਇਸ ਤਰ੍ਹਾਂ ਬਣਾਇਆ ਜੀ ਆਪਾਂ। ਫੋਰ ਸਾਈਡਰ ਇਹਦੇ ਸਾਰੇ ਬਾਰਡਰ ਹੈ ਜੀ। ਵਿੱਚ ਆਪਾਂ ਇਹ ਸਾਰੀਆਂ ਟੇਢੀਆਂ ਲਾਈਨਾਂ ਦਿੱਤੀਆਂ ਹੋਈਆਂ ਨੇ ਜੀ। ਇਹ ਦੇਖੋ, ਵਿੱਚ ਵਿੱਚ ਫਲਾਰ ਬਣਾਏ ਨੇ, ਵਿੱਚ ਵਿੱਚ ਆਪਣਾ ਸਾਰਾ ਇਹਦਾ ਕੰਮ ਹੈ। ਇਹ ਵੀ ਆਪਣਾ ਸਾਰਾ ਹੱਥ ਦਾ ਕੰਮ ਹੈ ਜੀ। ਆਹ ਦੇਖੋ, ਬੈਕ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਸਾਰਾ ਹੱਥ ਦਾ ਕੰਮ ਹੈ ਜੀ ਆਪਣਾ। ਇਹ ਵੀ ਬਹੁਤ ਪਿਆਰਾ ਲੱਗਦਾ ਹੈ ਜੀ। ਕਲਰ ਕੰਬੀਨੇਸ਼ਨ ਚੈੱਕ ਕਰੋ ਜੀ, ਕਿੰਨਾ ਪਿਆਰਾ ਤੇ ਕਿੰਨਾ ਸੋਹਣਾ ਹੈ। ਦੇਖੋ ਜੀ, ਤੀਸਰਾ ਕਲਰ ਆਪਣੇ ਕੋਲ ਹੈਗਾ ਜੀ ਬੇਬੀ ਪਿੰਕ ਕਲਰ। ਇਹ ਵੀ ਆਪਣੇ ਕੋਲ ਕਰੇਪ ਤੇ ਹੈ ਜੀ। ਆਹ ਦੇਖੋ, ਇਹ ਵੀ ਬਹੁਤ ਸੋਹਣਾ ਬਣਾਇਆ ਹੈ ਜੀ। ਇਹਦਾ ਆਪਾਂ ਇਸ ਤਰ੍ਹਾਂ ਚਾਰ ਚਾਰ ਛੋਟੇ ਛੋਟੇ ਫਲਾਰ ਦੇ ਕੇ ਵਿੱਚ ਇਹਦਾ ਜਾਲ ਪਾ ਕੇ ਵਿੱਚ ਆਪਾਂ ਇਹਨੂੰ ਸਾਰਾ ਘੇਰਾ ਇਹਦਾ ਬਣਾਇਆ ਹੋਇਆ ਜੀ। ਪੂਰਾ ਉੱਪਰ ਤੱਕ ਹੈਵੀ ਘੇਰਾ ਹੈ ਜੀ ਇਹਦਾ। ਉੱਪਰ ਛੋਟੇ ਛੋਟੇ ਫਲਾਰ ਨੇ ਜੀ ਇਹਦੇ। ਆਹ ਦੇਖੋ, ਇਹਦੀਆਂ ਬਾਜੂ ਨੇ ਜੀ। ਇਹ ਬਾਜੂ ਨੇ ਜੀ। ਬਾਜੂ ਵੀ ਆਪਣੀਆਂ ਪੂਰੀਆਂ ਇੱਥੋਂ ਹੈਵੀ ਦੇ ਕੇ ਉੱਪਰ ਛੋਟੇ ਛੋਟੇ ਫਲਾਰ ਬਣਾਤੇ ਨੇ ਜੀ। ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ ਸਾਰਾ, ਪੂਰੀ ਸਫਾਈ ਨਾਲ ਕੰਮ ਹੈ ਜੀ ਆਪਣਾ। ਦੇਖੋ ਧਿਆਨ ਨਾਲ ਤੁਸੀਂ, ਇੱਕ ਵਾਰੀ ਤੁਹਾਨੂੰ ਫਿਰ ਸੂਟ ਦਿਖਾ ਦਿੰਨੇ ਆ ਅਸੀਂ। ਆਹ ਦੇਖੋ, ਮਿੱਠਾ ਜਿਹਾ ਕਲਰ ਹੈ ਜੀ ਆਪਣਾ, ਪਾਇਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਹੈ ਜੀ। ਇਹਦੇ ਨਾਲ ਵੀ ਜਿਹੜਾ ਆਪਾਂ ਦੁਪੱਟਾ ਕੀਤਾ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਇਹਦਾ ਦੁਪੱਟਾ ਹੈ ਜੀ। ਇਹਦੇ ਪੱਲੇ ਪੂਰੇ ਹੈਵੀ ਨੇ ਜੀ। ਤੇ ਜਿਹੜਾ ਆਲੇ ਦੁਆਲੇ ਪੂਰਾ ਆਪਾਂ ਫੋਰ ਸਾਈਡ ਕੀਤਾ ਹੈ ਜੀ, ਉਹ ਵੀ ਪੂਰਾ ਹੈਵੀ ਕਰਕੇ ਵਿੱਚ ਆਪਾਂ ਫਲਾਰ ਦਿੱਤੇ ਨੇ ਜੀ। ਇਹਦੀ ਫਿਨਿਸ਼ਿੰਗ ਹਜੇ ਹੋਣੀ ਹੈ ਜੀ। ਉਹ ਜਿਵੇਂ ਹੀ ਕਸਟਮਰ ਆਪਾਂ ਨੂੰ ਕਹੇਗਾ, ਉਸ ਤਰ੍ਹਾਂ ਹੀ ਆਪਾਂ ਇਹਦੀ ਫਿਨਿਸ਼ਿੰਗ ਕਰ ਦਾਂਗੇ ਜੀ। ਚਿਨੌਨ ਤੇ ਦੁਪੱਟੇ ਨੇ ਜੀ ਸਾਰੇ ਇਹਦੇ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਹੈ ਜੀ ਇਹ। ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਰੋ ਤਾਂ ਕਿ ਅਸੀਂ ਤੁਹਾਨੂੰ ਪ੍ਰਾਈਸ ਦੱਸੀਏ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਮੈਂਟ ਕਰੋ। ਤੁਹਾਡੇ ਇੱਕ ਇੱਕ ਕਮੈਂਟ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ, ਇਹਦੇ ਨਾਲ ਹੀ ਅਸੀਂ ਅੱਗੇ ਜਾਣਾ ਹੈ ਜੀ। ਪਲੀਜ਼ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।